ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਜੋ ਮੇਰਾ ਪਿੰਡ ਆ ਕਣਕਵਾਲ ਭੰਗੂਆਂ ਤੇ ਉੱਥੇ ਆਪਣੇ ਬਾਈ ਜਰਨੈਲ ਸਿੰਘ ਖਾਲਸਾ ਇਹਨਾਂ ਦੇ ਘਰ ਪਹੁੰਚੇ ਸੀਗੇ। ਜੋ ਤੁਹਾਨੂੰ ਪਹਿਲਾਂ ਵੀ ਸਾਡੇ ਪਿੰਡ ਦੀਆਂ ਜੋ ਘਰਾਂ ਦੀਆਂ ਵੀਡੀਓ ਦਿਖਾ ਰਹੇ ਹਾਂ ਆਪਾਂ, ਕਿੰਨੇ ਘਰ ਨੁਕਸਾਨੇ ਗਏ ਨੇ ਹਨਾ। ਉਹਦੇ ਘਰਾਂ ਦੇ ਵਿੱਚ ਇਸ ਬਾਈ ਦਾ ਵੀ ਘਰ ਨੁਕਸਾਨਿਆ ਗਿਆ, ਜੋ ਕਿ ਪਹਿਲਾਂ ਮੀਂਹ ਆਇਆ ਉਹਦਾ ਟਲ ਗਿਆ, ਉਦੋਂ ਬਾਅਦ ਜਦੋਂ ਦੁਬਾਰੇ ਮੀਂਹ ਆਇਆ ਉਹਦੇ ਮੀਂਹ ਦੇ ਕਾਰਨ ਇਹਦੇ ਕਈ ਖਾਣ ਡਿੱਗ ਗਏ, ਜੋ ਉੱਤੇ ਚਬਾਰਾ ਸੀ ਉਹ ਵੀ ਚਬਾਰਾ ਵੀ ਡਿੱਗ ਚੁੱਕਿਆ ਹਨਾ। ਜੋ ਇਸ ਦੇ ਘਰ ਦਾ ਨੁਕਸਾਨ ਹੋਇਆ ਤਾਂ ਆਪਾਂ ਜਰਨੈਲ ਸਿੰਘ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਘਰ ਦੇ ਹਾਲਾਤ ਵੀ ਪੂਰੇ ਦਿਖਾਵਾਂਗੇ। ਇਹ ਜਰਨੈਲ ਸਿੰਘ ਜੀ, ਕਦੋਂ ਡਿੱਗਿਆ ਇਹ ਘਰ ਤੁਹਾਡਾ?
ਇਹ ਪਿਛਲੇ ਮੀਂਹ ਨਾਲ ਹੋਇਆ ਜੀ, ਪਹਿਲੇ ਮੀਂਹ ਨਾਲ।
ਟਨ ਟੱਪ ਗਿਆ?
ਹਾਂਜੀ।
ਜੋ ਦੁਬਾਰੇ ਮੀਂਹ ਪਿਆ?
ਦੁਬਾਰੇ ਮੀਂਹ ਨਾਲ ਹੋ ਗਿਆ ਜੀ।
ਅੱਛਾ, ਉੱਤੇ ਚਬਾਰਾ ਸੀਗਾ ਹੈ?
ਹਾਂਜੀ।
ਤੇ ਉਹ ਚਬਾਰਾ ਡਿੱਗ ਚੁੱਕਿਆ?
ਚੁਬਾਰਾ ਡਿੱਗਿਆ ਜੀ।
ਉਹ ਦੁਬਾਰਾ ਖੰਡ ਡਿੱਗੇ?
ਖੰਡ ਡਿੱਗੇ ਜੀ।
ਉਹ ਪਿਛਲਾ ਕਮਰਾ?
ਪਿਛਲੇ ਕਮਰੇ ਦਾ ਵੀ ਇੱਕ ਖੰਡ ਡਿੱਗਿਆ ਤੀ ਜੀ।
ਉਹਦਾ?
ਹਾਂਜੀ।
ਲੈ ਕਾਲੇ ਰਵੀ ਨਾਲ ਦੀ ਨਾਲ ਦਿਖਾ ਦੇ ਬਾਈ। ਆਹ ਦੇਖੋ ਜੀ ਕਿਹੜੇ ਹਾਲਾਤ ਹੋਏ ਨੇ ਹਨਾ, ਮੀਂਹ ਦੇ ਨਾਲ ਸਾਰਾ ਘਰ ਪੂਰਾ ਨੁਕਸਾਨ ਚੁੱਕਿਆ। ਜੋ ਪੰਜ ਚਾਰ ਖੰਡ ਰਹਿੰਦੇ ਸੀ ਉਹ ਵੀ ਇਹਨਾਂ ਨੂੰ ਦੇੜਨੇ ਪੈ ਰਹੇ ਨੇ। ਆਹ ਦੇਖੋ ਜੀ, ਤੁਸੀਂ ਆਪ ਦੇਖ ਰਹੇ ਹੋ ਹਨਾ, ਬੜੀ ਮਿਹਨਤ ਨਾਲ ਵਿਚਾਰੇ ਨੇ ਦਿਹਾੜੀ ਦੱਪਾ ਕਰਕੇ ਜੀਰੀਆਂ ਲਾ ਕੇ ਇਹ ਘਰ ਬਣਾਇਆ ਸੀਗਾ। ਤੇ ਉਹ ਪੌੜੀ ਸੀਗੀ, ਜੋ ਪੌੜੀ ਨੇ ਮਤਲਬ ਪਾਣੀ ਪਈ ਗਿਆ, ਜਦੋਂ ਪਈ ਗਿਆ ਤਾਂ ਸਾਰਾ ਉਹਨੇ ਪਿੱਛੇ ਖਿੱਚ ਲਈ ਕੰਧ। ਉਹ ਕੰਧ ਖਿੱਚਣ ਦੇ ਕਾਰਨ ਜਿਹੜਾ ਇਹ ਕਮਰਾ ਸੀ ਇਹ ਵੀ ਡਿੱਗ ਗਿਆ। ਆਹ ਦੇਖੋ, ਇਹ ਦੇੜੀ ਜਾ ਰਹੇ ਨੇ ਵਿਚਾਰੇ ਹੁਣ। ਇਹਨਾਂ ਨੇ ਜੋ ਸਮਾਨ ਹੈ ਉਹ ਜਰਨੈਲ ਸਿੰਘ ਜੀ, ਸਮਾਨ ਫਿਰ ਕਿੱਥੇ ਰੱਖਿਆ ਤੁਸੀਂ ਨੇ?
ਇਹ ਸੁੱਖੇ ਦੇ ਘਰੇ ਰੱਖਿਆ ਜੀ, ਚੂੜੂ ਕੇ।
ਅੱਛਾ, ਆਪਣੇ ਗਵਾਂਢ ਦੇ ਵਿੱਚ ਜੋ ਸੁੱਖਾ ਸਿੰਘ ਨੇ ਉਹਨਾਂ ਦੇ ਘਰੇ ਰੱਖਿਆ ਇਹਨਾਂ ਨੇ ਵਿਚਾਰਿਆਂ ਨੇ।
ਹਾਂਜੀ।
ਪਰ ਕਿਉਂਕਿ ਬੰਦਾ ਇਹੋ ਜਿਹੇ ਹਾਲਾਤ 'ਚ ਰਹਿ ਵੀ ਨਹੀਂ ਸਕਦਾ, ਕਿਉਂ ਮੀਂਹ ਨਿੱਤ ਆ ਰਿਹਾ, ਆਪਾਂ ਤਰਪਾਲ ਪਾ ਕੇ ਵੀ ਨਹੀਂ ਬੈਠ ਸਕਦੇ, ਆਪਾਂ ਕਿੰਨਾ ਕੁ ਚਿਰ ਬਹਿ ਜੂ ਬੰਦਾ ਹਨਾ, ਕਿਉਂਕਿ ਮੀਂਹ ਦਾ ਤਾਂ ਪਤਾ ਨਹੀਂ, ਘੰਟੇ ਬਾਅਦ ਧੁੱਪ ਕੱਢ ਲੈਂਦਾ, ਮੀਂਹ ਪਾ ਆਉਂਦਾ, ਧੁੱਪ ਕੱਢ ਲੈਂਦਾ।
ਹਾਂਜੀ। ਹਾਂਜੀ।
ਤੇ ਲਗਾਤਾਰ ਇਹ ਮਤਲਬ ਇਹਨਾਂ ਨੂੰ ਹੁਣ ਢਾਉਣ 'ਤੇ ਲੱਗੇ ਹੋਏ ਨੇ ਵਿਚਾਰਿਆਂ ਨੂੰ ਕਿ ਉਹ ਦੁਬਾਰੇ ਬਣਾਉਣਗੇ ਹਨਾ।
ਹਾਂਜੀ।
ਕਿੰਨੀ ਮਿਹਨਤ ਨਾਲ ਇਹਨਾਂ ਨੇ ਘਰ ਬਣਾਇਆ ਵਿਚਾਰਾ, ਜੋ ਉਹਨਾਂ ਦਾ ਲੜਕਾ ਉਹ ਵੀ ਵਿਚਾਰਾ ਮਿਹਨਤ ਕਰਦਾ ਹਨਾ, ਤੇ ਨਾਲ ਰਲ ਮਿਲ ਕੇ ਇਹਨਾਂ ਨੇ ਦਿਹਾੜੀ ਦੱਪਾ ਲਾ ਕੇ ਇਹ ਘਰ ਬਣਾਇਆ ਸੀਗਾ। ਜੋ ਤੁਸੀਂ ਆਪ ਦੇਖਦੇ ਹੋ ਇਹਦੇ ਹਾਲਾਤ ਕੀ ਬਣੇ ਨੇ ਹਨਾ। ਆਹ ਦੇਖੋ ਤੁਸੀਂ ਕਿੰਨੇ ਮਾੜੇ ਹਾਲਾਤ ਹੋ ਗਏ। ਮੈਂ ਸਭ ਤੋਂ ਵੱਧ ਨੁਕਸਾਨ ਇਸ ਘਰ ਦਾ ਹੋਇਆ ਹਨਾ, ਆਪਣੇ ਪਿੰਡ ਦੇ ਵਿੱਚ ਦੇਖਿਆ ਵੀ ਸਾਰਾ ਹੀ ਘਰ ਬਹਿ ਗਿਆ। ਆਪਾਂ ਹੋਰ ਵੀ ਦੇਖੇ ਨੇ ਨਾ, ਮਤਲਬ ਨੁਕਸਾਨ ਜਿਵੇਂ ਕਿ ਇਹਦਾ ਤਾਂ 100% ਹੀ ਹੋ ਗਿਆ, ਇੱਕ ਕਮਰਾ ਵੀ ਨਹੀਂ ਬਚਿਆ ਹੈਗਾ। ਆਹ ਦੇਖ ਲਓ ਤੁਸੀਂ, ਸਾਰਾ ਜੋ ਰਹਿੰਦਾ ਸੀ ਇੱਕ ਦੋ ਖਾਣੇ ਇਹਨਾਂ ਨੂੰ ਆਪ ਢਾਉਣੇ ਪੈ ਰਹੇ ਨੇ। ਮਾਤਾ ਹੁਣੀਆਂ ਵਿਚਾਰੀਆਂ ਆਪ ਲੱਗੀਆਂ ਹੋਈਆਂ ਨੇ ਹਨਾ, ਵੀ ਚੱਲ ਹੌਲੀ ਹੌਲੀ ਢਾਹ ਕੇ ਬਣਾ ਲਾਂਗੇ। ਤੇ ਇਹੀ ਪੰਜਾਬ ਦੇ ਇੰਨੀ ਬਿਪਤਾ ਦੇ ਵਿੱਚ ਆ ਪੰਜਾਬ ਹਨਾ, ਕਿੰਨਾ ਨੁਕਸਾਨ ਹੋਇਆ ਉੱਧਰਲੇ ਏਰੀਏ ਦੇ ਵਿੱਚ ਵੀ। ਇਹ ਤਾਂ ਮੰਨੋ ਵੀ ਜਰਨੈਲ ਸਿੰਘ ਦੀ ਤਾਂ ਇੰਨੀ ਬਿਪਤਾ ਹੈ ਨਾ ਕਿ ਬੰਦਾ ਹੁਣ ਕਰੇ ਕੀ, ਤੇ ਢਾਉਣ ਲਈ ਮਜਬੂਰ ਹੋ ਗਿਆ। ਜੋ ਇੱਕ ਦੋ ਕਮਰੇ ਸੀਗੇ ਰਹਿਣ ਦੇ ਯੋਗ ਤਾਂ ਇਹ ਰਹਿ ਨਹੀਂ ਗਏ। ਤੇ ਜਰਨੈਲ ਸਿੰਘ ਜੀ, ਫਿਰ ਹੁਣ ਤੁਸੀਂ ਕੰਮਕਾਰ ਕੀ ਕਰਦੇ ਹੋ?
ਦਿਹਾੜੀ ਦੱਪਾ ਹੀ ਕਰਦੇ ਹਾਂ ਜੀ, ਹੁਣ ਤਾਂ ਕੁਛ ਨਹੀਂ ਕਰਦੇ, ਹੁਣ ਤਾਂ ਐਸੀ ਢਾਟ ਭਈ ਕਰਦੇ ਹਾਂ।
ਅੱਛਾ, ਠੀਕ ਹੈ। ਜੋ ਵਿਚਾਰਿਆਂ ਨੇ ਹਾਂ, ਫਿਰ ਬੰਦਾ ਜਦੋਂ ਰਹਿਣ ਬਸੇਰੀ ਖਤਮ ਹੋ ਗਿਆ, ਉਦੋਂ ਬਾਅਦ ਤਾਂ ਕੰਮ ਹਨਾ।
ਹੁਣ ਤਾਂ ਕੰਮ ਤਾਂ ਬੰਦ ਹੋ ਗਏ। ਹਾਂ ਜੀ, ਹਾਂ ਜੀ, ਹਾਂ।
ਤੁਸੀਂ ਵੀ ਦਿਹਾੜੀ ਉੱਪਰ ਨਾਲ ਜਾਂਦੇ ਹੋ ਕਿ ਵੀ?
ਨਾ ਬਾਈ, ਮੈਂ ਤਾਂ ਬਿਮਾਰ ਹੀ ਰਹਿੰਦੀ, ਮੈਂ ਤਾਂ ਦਵਾਈਆਂ 'ਤੇ ਹੀ ਚੱਲਦੀ ਹਾਂ ਮਾੜਾ ਮੋਟਾ ਘਰੇ ਹੀ ਬਸ। ਮੈਥੋਂ ਤਾਂ ਕੁਛ ਨਹੀਂ ਬਣਦਾ, ਮੈਂ ਤਾਂ ਬੈਠੀ ਹੀ ਰਹਿੰਦੀ ਹਾਂ ਘਰੇ।
ਅੱਛਾ।
ਨਾ, ਮੈਥੋਂ ਕੁਛ ਨਹੀਂ ਬਣਦਾ, ਨਾ ਮੈਂ ਖੇਤ ਜਾਵਾਂ ਨਾ ਕਿਤੇ ਜਾਵਾਂ।
ਅੱਛਾ।
ਮੈਂ ਤਾਂ ਦਵਾਈ ਹੀ ਖਾਈ ਜਾਂਦੀ ਹਰ ਵਕਤ।
ਕੀ ਦਿੱਕਤ ਆ ਫਿਰ ਤੁਹਾਨੂੰ?
ਮੈਨੂੰ ਤਾਂ ਇਹ ਨਹੀਂ ਪਤਾ ਕੀ ਦਿੱਕਤ ਆ ਜੇ ਬਈ।
ਅੱਛਾ।
ਗਿੱਟੇ ਗੋਡੇ ਤਾਂ ਮੇਰੇ ਖੜੇ ਨੇ ਜਿਵੇਂ।
ਹੂੰ।
ਸਾਹ ਦੀ
ਸਾਹ ਦੀ ਵੀ ਦਿੱਕਤ ਹੈ।
ਦਮ ਚੜ੍ਹਦਾ ਮੇਰੇ, ਜੇ ਮਾੜਾ ਜਿਹਾ ਵੀ ਇੱਥੇ ਤਾਈਂ ਤੁਰ ਕੇ ਹੋ ਜਾਂਦਾ, ਮੇਰੇ ਦਮ ਚੜ੍ਹਦਾ, ਮੈਂ ਤਾਂ ਚੰਗੜਾ ਨਿਕਲ ਜਾਂਦਾ, BP ਵੱਧ ਜਾਂਦਾ।
ਠੀਕ ਹੈ।
ਹਾਂ, ਕੁਛ ਨਹੀਂ ਕਰਦੀ ਮੈਂ ਤਾਂ ਕੋਈ ਦਿਹਾੜੀ ਦੂੜੀ, ਮੇਰੇ ਤੋਂ ਕੁਛ ਨਹੀਂ ਹੁੰਦਾ।
ਠੀਕ ਹੈ।
ਹਾਂ।
ਆਹ ਦੇਖੋ ਜੀ ਪੰਜਾਬੀ ਹੋ ਨਾ, ਪੰਜਾਬ ਦੇ ਵਿਚਾਰੀਆਂ ਮਾਤਾ ਲੈ ਇੰਨੇ ਬਿਮਾਰ ਹੋਣ ਦੇ ਬਾਵਜੂਦ ਵੀ ਜੋ ਆਪਦਾ ਘਰ ਢਹਾਉਣ ਦੇ ਨਾ ਵਿਚਾਰੀ ਇੱਟਾਂ ਉੱਟਾਂ ਘੜਨ ਦੇ ਨਾਲ ਲੱਗੀ ਹੋਈ ਹੈ। ਚਲੋ ਬਣਦਾ ਇਹਨੂੰ ਐਂ ਹੁੰਦਾ ਵੀ ਚਲੋ ਆਪਾਂ 2 ਰੁਪਈਏ ਬਚਾ ਕੇ ਹੈ ਨਾ ਦਿਹਾੜੀ ਦੱਪੇ ਚੋਂ ਅਤੇ ਆਪਾਂ ਬਣਾ ਲਾਂਗੇ। ਚਲੋ ਘਰ ਇੱਕ ਵਾਰੀ ਬਣਾਉਣਾ ਬਹੁਤ ਔਖਾ ਹੈ ਅਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਦੁਬਾਰੇ ਫੇਰ ਬਣਾਉਣਾ ਪੈ ਗਿਆ ਹੈ ਨਾ। ਅਤੇ ਆਹ ਦੇਖੋ ਜੀ, ਤੁਸੀਂ ਆਪ ਦੇਖੇ ਘਰ ਦੇ ਹਾਲਾਤ ਕਿੰਨੇ ਮਾੜੇ ਨੇ। ਜੋ ਰਹਿੰਦੇ ਸੀ ਇੱਕ ਦੋ ਖਾਨ, ਉਹ ਵੀ ਇਹਨਾਂ ਨੂੰ ਢਾਉਣੇ ਪੈ ਗਏ ਮਜਬੂਰੀ ਦੇ ਵਿੱਚ। ਆਹ ਸਾਰਾ ਢਾਉਣਾ ਪਊਗਾ, ਸਾਰਾ ਘਰ ਤੇੜਾਂ ਛੱਡ ਚੁੱਕਿਆ। ਇੱਕ ਵੀ ਇਹੋ ਜਿਹੀ ਕੰਧ ਨਹੀਂ ਹੈਗੀ ਜਿੱਥੇ ਕੋਈ ਨਾ ਮਤਲਬ ਤੇੜ ਆਈ ਹੋਵੇ। ਅਤੇ ਸਾਰਾ ਘਰ ਜਮਾਂ ਤੁਸੀਂ ਦੇਖ ਰਹੇ ਹੋ ਵੀ ਸਾਰਾ ਘਰ ਇਹ ਤੇੜਾਂ ਛੱਡ ਚੁੱਕਿਆ। ਵਿਚਾਰਿਆਂ ਨੇ ਮਿਹਨਤ ਕਰਕੇ ਇਹਨਾਂ ਨੇ ਘਰ ਬਣਾਇਆ ਸੀਗਾ। ਹੁਣ ਇਹੀ ਲੋੜ ਆ ਵੀ ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਪੰਜਾਬੀਆਂ ਦੇ ਹੈ ਨਾ, ਵੀ ਜੋ ਆਪਣੇ ਪਿੰਡ ਦੇ ਨੌਜਵਾਨ ਸੰਸਥਾ ਹੈ ਨਾ, ਕੋਈ ਵੀ ਕਿਸੇ ਵੀ ਸਮਾਜ ਸੇਵੀ ਸੰਸਥਾ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਭਰਾਵਾਂ ਦੀ ਮਦਦ ਕੀਤੀ ਜਾਵੇ। ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਚਰਨਾਂ 'ਚ ਵੀ ਇਹੀ ਬੇਨਤੀ ਹੈ ਵੀ ਤੁਸੀਂ ਮੌਕੇ 'ਤੇ ਹਾਲਾਤ ਦੇਖ ਕੇ ਹੈ ਨਾ, ਜੋ ਕਿ ਫੰਡ ਵਗੈਰਾ ਪਿੰਡ ਦੇ ਵਿੱਚੋਂ ਆਪਾਂ ਇਕੱਠਾ ਕਰਕੇ ਜਿਹੜੇ ਘਰ ਨੁਕਸਾਨੇ ਨੇ ਉਹਨਾਂ ਨੂੰ ਵੀ ਇਹ ਆਪਾਂ ਸਹਿਯੋਗ ਕਰੀਏ ਥੋੜ੍ਹਾ ਘਰ ਹੈ ਨਾ, ਕਿ ਹਾਲਾਤ ਨਹੀਂ ਪਤਾ ਬੰਦੇ ਦੇ ਕਦੋਂ ਕਿਸੇ 'ਤੇ ਕੀ ਮਾੜਾ ਆ ਜਾਵੇ, ਸਮਾਂ ਚੱਲਦਾ ਰਹਿੰਦਾ ਮਾੜਾ ਚੰਗਾ। ਅਤੇ ਆਪਾਂ ਆਪਣੇ ਭਰਾਵਾਂ ਦਾ ਸਾਥ ਦਈਏ। ਅਤੇ ਚਲੋ ਬੰਦਾ ਆਪਾਂ ਕਹਿੰਦੇ ਵੀ ਕੋਈ ਬੰਦਾ ਨਸ਼ੇੜੀ ਆ ਹੈ ਨਾ, ਇਹ ਬੰਦੇ ਗੁਰਸਿੱਖ ਬੰਦੇ ਨੇ, ਜੋ ਤੁਹਾਨੂੰ ਪਹਿਲਾਂ ਵੀ ਆਪਾਂ ਬਾਈ ਕਾਲੇ ਨਾਲ ਗੱਲ ਕਰਾਈ ਸੀ ਹੈ ਨਾ। ਇਹ ਜਰਨੈਲ ਸਿੰਘ ਜੀ ਨੇ ਗੁਰਸਿੱਖ ਬੰਦੇ ਨੇ, ਵਿਚਾਰੇ ਮਿਹਨਤ ਕਰਦੇ ਨੇ, ਆਪਦੀ ਦਿਹਾੜੀ ਦੀ ਕਮਾ ਕੇ ਰੋਟੀ ਹੱਕ ਦੀ ਖਾਂਦੇ ਨੇ। ਕੋਈ ਐਂ ਨਹੀਂ ਹੈਗਾ ਵੀ ਇਹਨਾਂ ਦਾ ਭਾਈ 2 ਨੰਬਰ ਦਾ ਕੋਈ ਕਾਰੋਬਾਰ ਆ ਵੀ ਬੰਦਾ ਦੁਬਾਰੇ ਬਣਾ ਲੂਗਾ। ਇਹਨਾਂ ਨੂੰ ਕੇਰਾਂ ਬਣਾਉਣਾ ਘਰ ਬਹੁਤ ਮੁਸ਼ਕਿਲ ਸੀਗਾ, ਵਧੀਆ ਘਰ ਪਿਆ ਸੀਗਾ ਹੈ ਨਾ, ਅਤੇ ਚਲੋ ਹਾਲੇ ਟਾਈਮ ਪਾਸ ਹੋ ਜਾਂਦਾ ਸੀਗਾ। ਅਤੇ ਹੁਣ ਦੇਖੋ ਮੀਂਹ ਨੇ ਸਾਰਾ ਨੁਕਸਾਨ ਕਰਤਾ। ਅਤੇ ਇਹੀ ਆਪਾਂ ਕਹਿੰਦੇ ਹਾਂ ਕਿ ਵੀ ਬਾਈ ਦੀ ਵੱਧ ਤੋਂ ਵੱਧ ਆਪਾਂ ਜਰਨੈਲ ਸਿੰਘ ਦੀ ਮਦਦ ਕਰੀਏ। ਜਿਹੜੇ ਵੀ ਭਰਾ ਮਦਦ ਕਰਨਾ ਚਾਹੁੰਦੇ ਨੇ, ਉਹ ਵੀਡੀਓ ਦੇ ਵਿੱਚ ਆਪਾਂ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਉਹ ਨੰਬਰ 'ਤੇ ਗੱਲਬਾਤ ਕਰਕੇ ਹੈ ਨਾ, ਸਾਰੀ ਜਾਣਕਾਰੀ ਲੈ ਕੇ, ਹਾਲਾਤ ਦੇਖ ਕੇ ਤੁਸੀਂ ਫੇਰ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ ਹੈ ਨਾ। ਆਪਣੇ ਪਿੰਡ ਦੇ ਵਾਸੀਆਂ ਨੂੰ ਵੀ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਨਾਂ ਦਾ ਆਪਾਂ ਸਹਿਯੋਗ ਕਰੀਏ ਨਾ, ਪਿੰਡ ਦੇ ਵਿੱਚ ਸਹਿਯੋਗ ਜ਼ਰੂਰ ਕਰਨਾ ਚਾਹੀਦਾ। ਜਿਹੜੇ ਬੰਦੇ ਬਾਹਰਲੇ ਭਰਾ, ਕੋਈ ਵੀ ਸਮਾਜ ਸੇਵੀ ਬੰਦਾ ਹੈ ਨਾ, ਦਿਲ 'ਚ ਰਹਿਮ ਰੱਖਦਾ ਆਪਦੇ ਹੈ ਨਾ, ਆਪਣੇ ਦਿਲ 'ਤੇ ਹੱਥ ਧਰ ਕੇ ਦੇਖੀਏ ਆਪਾਂ ਵੀ ਆਪਣਾ ਜਦੋਂ ਕੋਈ ਚੀਜ਼ ਦਾ ਨੁਕਸਾਨ ਹੋ ਜਾਂਦਾ, ਆਪਾਂ ਨੂੰ 10 ਰੁਪਏ ਡਿੱਗ ਜਾਣ, ਉਹਦਾ ਵੀ ਕਿੰਨਾ ਦੁੱਖ ਲੱਗਦਾ। ਇਹ ਬਾਈ ਦਾ ਤਾਂ ਘਰ ਬਣਾਇਆ ਸੀਗਾ ਤਾਂ ਉਹ ਸਾਰਾ ਡਿੱਗ ਚੁੱਕਿਆ।
ਤੇ ਸਾਰਿਆਂ ਦੇ ਚਰਨਾਂ ਵਿੱਚ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਇਹਦੀ ਜ਼ਰੂਰ ਬਾਂਹ ਫੜੀਏ, ਹਨਾ। ਚੜ੍ਹਦੀ ਕਲਾ 'ਚ ਰੱਖੇ ਪੰਜਾਬ ਨੂੰ। ਪੰਜਾਬ ਵੱਸਦਾ ਰਹਿੰਦਾ ਗੁਰਾਂ ਦੇ ਨਾਂ ਤੇ। ਗੁਰ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਨਾ। ਇੱਥੇ ਪੰਜਾਬੀਆਂ ਤੇ ਬੜੇ ਹੀ ਪਹਿਲਾਂ ਤੋਂ, ਅੰਗਰੇਜ਼ਾਂ ਵੇਲਿਆਂ ਤੋਂ ਬੜੀ ਵਾਰੀ ਪੰਜਾਬ ਡਿੱਗਿਆ, ਬੜੀ ਵਾਰੀ ਉੱਠਿਆ। ਇਹ ਸੰਕਟ ਆਉਂਦੇ ਰਹਿੰਦੇ ਨੇ ਤਾਂ ਪੰਜਾਬੀ ਆਪ ਹੀ ਰਲ ਮਿਲ ਕੇ ਆਪਣੇ ਸੰਕਟਾਂ ਨੂੰ ਦੂਰ ਕਰ ਲੈਂਦੇ ਨੇ, ਹਨਾ। ਤੇ ਇਹੀ ਗੱਲ ਆ ਵੀ ਆਪਾਂ ਪੰਜਾਬ ਦੇ ਵਿੱਚ ਖੂਨ ਇਹ ਹੈ ਵੀ ਇਹ ਪੰਜਾਬੀਆਂ ਦੀ ਮਦਦ ਕਰਦੇ ਆਏ ਨੇ, ਹਨਾ। ਤੇ ਇਹੀ ਬੇਨਤੀ ਹੈ ਚਰਨਾਂ ਦੇ ਵਿੱਚ ਵੀ ਇਹ ਭਾਈ ਜਰਨੈਲ ਸਿੰਘ ਜੀ ਦਾ ਜ਼ਰੂਰ ਮਦਦ ਕਰਿਓ, ਹਨਾ। ਤੇ ਨੰਬਰ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਮੈਂਸ਼ਨ ਕਰਾਂਗੇ, ਤੁਸੀਂ ਵੀਡੀਓ ਤੇ ਗੱਲਬਾਤ ਕਰਕੇ ਘਰ ਦੇ ਹਾਲਾਤ ਦੇਖ ਕੇ ਇਹਨਾਂ ਦੇ ਤੇ ਆਪਾਂ ਮਦਦ ਜ਼ਰੂਰ ਕਰੀਏ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰੱਖੇ ਪੰਜਾਬ ਪੰਜਾਬੀਆਂ ਨੂੰ।